ਜਿਹੜੇ ਇਹ ਸਮਝਦੇ ਆ ਕਿ ਅਸੀਂ ਜੰਮੇ ਹੀ ਸਿਆਣੇ ਆ, ਜਿਹੜੇ ਸਮਝਦੇ ਆ ਕਿ ਸਾਡੇ ਤੋਂ ਬਿਨਾਂ ਅਕਲ ਕਿਸੇ ਨੂੰ ਨਹੀਂ। ਸਰ, ਹਰ ਗੱਲ ਤੇ ਸਾਨੂੰ ਟੀਚਰਾਂ ਕਰਦੇ ਆ, ਮਖੌਲ ਕਰਦੇ ਆ। ਸਰ, ਬਹੁਤ ਮਖੌਲ ਕਰਦੇ ਆ, ਬਹੁਤ ਬਹੁਤ ਕੁਝ ਕਹਿੰਦੇ ਆ। ਬੱਲੇ ਕਿੱਥੇ ਗਏ ਸਰ? ਸੁਣੋ ਪਿਆਰੀ ਸਾਡੀ, ਸੁਣ ਲਓ ਹੁਣ, ਸੁਣ ਲਓ ਬਾਜਵਾ ਸਾਹਿਬ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣੋ, ਸੁਣੋ, ਕਿੱਥੇ ਗਏ? ਸੁਣੋ, ਉਹ ਸੁਣੋ ਜੀ, ਉਹ ਸੁਣੋ।
ਚੇਅਰ ਨੂੰ ਐਡਰੈਸ ਕਰੋ। ਜੋ ਵੀ ਕੁਝ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾਂਦਾ ਹੈ, ਰਿਕਾਰਡ ਨਾ ਕੀਤਾ ਜਾਵੇ। ਚੇਅਰ ਨੂੰ ਐਡਰੈਸ ਕਰੋ।
ਮੈਂ ਚੇਅਰ ਨੂੰ ਐਡਰੈਸ ਕਰ ਰਿਹਾ ਜੀ, ਬਹਾਓ ਇਹਨਾਂ ਨੂੰ।
ਤੁਸੀਂ ਕਰੋ, ਤੁਸੀਂ ਬੈਠੋ ਜੀ।
ਕਹਿਣਾ ਚਾਹੁੰਦਾ।
ਬਾਜਵਾ ਜੀ, ਬੈਠੋ ਤੁਸੀਂ। ਅੱਗੇ ਅੱਗੇ ਨੈਕਸਟ ਕਰਾਂ।
ਬੋਲਣਾ ਜੀ, ਮੈਂ ਬੋਲਣਾ।
ਮਹਾਰਾਜ, ਤੁਸੀਂ 15 ਮਿੰਟ ਲੈ ਗਏ ਹੋ। ਚਲੋ।
ਇਹ ਇਹਨਾਂ ਨੂੰ ਤਾਂ ਬਹਾਓ।
ਉਹ ਤੁਸੀਂ ਆਪਣੀ ਗੱਲ ਤੁਸੀਂ ਆਪਦੀ ਗੱਲ ਜਾਰੀ ਰੱਖੋ ਜੀ।
ਸਭ ਤੋਂ ਸਿਆਣੇ, ਇਹਨਾਂ ਨੂੰ ਬਹਾਓ। ਮੈਂ ਗੱਲ ਇੱਕ, ਜਿਹੜੇ ਸਮਝਦੇ ਆ ਕਿ ਅਸੀਂ ਜੰਮੇ ਹੀ ਸਿਆਣੇ ਆ, ਜਿਹੜੇ ਸਮਝਦੇ ਆ ਕਿ ਸਾਡੇ ਤੋਂ ਬਿਨਾਂ ਅਕਲ ਕਿਸੇ ਨੂੰ ਨਹੀਂ। ਸਰ, ਹਰ ਗੱਲ ਤੇ ਸਾਨੂੰ ਟੀਚਰਾਂ ਕਰਦੇ ਆ, ਮਖੌਲ ਕਰਦੇ ਆ। ਸਰ, ਬਹੁਤ ਮਖੌਲ ਕਰਦੇ ਆ, ਬਹੁਤ ਬਹੁਤ ਕੁਝ ਕਹਿੰਦੇ ਆ। ਬੱਲੇ ਕਿੱਥੇ ਗਏ ਸਰ? ਸੁਣੋ ਪਿਆਰੀ ਸਾਡੀ, ਸੁਣ ਲਓ ਹੁਣ, ਸੁਣ ਲਓ ਬਾਜਵਾ ਸਾਹਿਬ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣੋ, ਸੁਣੋ, ਕਿੱਥੇ ਗਏ? ਸੁਣੋ, ਉਹ ਸੁਣੋ ਜੀ, ਉਹ ਸੁਣੋ।
ਚੇਅਰ ਨੂੰ ਐਡਰੈਸ ਕਰੋ। ਜੋ ਵੀ ਕੁਝ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾਂਦਾ ਹੈ, ਰਿਕਾਰਡ ਨਾ ਕੀਤਾ ਜਾਵੇ। ਚੇਅਰ ਨੂੰ ਐਡਰੈਸ ਕਰੋ।
ਮੈਂ ਚੇਅਰ ਨੂੰ ਐਡਰੈਸ ਕਰ ਰਿਹਾ ਜੀ, ਬਹਾਓ ਇਹਨਾਂ ਨੂੰ।
ਤੁਸੀਂ ਕਰੋ, ਤੁਸੀਂ ਬੈਠੋ ਜੀ।
ਕਹਿਣਾ ਚਾਹੁੰਦਾ।
ਬਾਜਵਾ ਜੀ, ਬੈਠੋ ਤੁਸੀਂ। ਅੱਗੇ ਅੱਗੇ ਨੈਕਸਟ ਕਰਾਂ।
ਬੋਲਣਾ ਜੀ, ਮੈਂ ਬੋਲਣਾ।
ਮਹਾਰਾਜ, ਤੁਸੀਂ 15 ਮਿੰਟ ਲੈ ਗਏ ਹੋ। ਚਲੋ।
ਇਹ ਇਹਨਾਂ ਨੂੰ ਤਾਂ ਬਹਾਓ।
ਉਹ ਤੁਸੀਂ ਆਪਣੀ ਗੱਲ ਤੁਸੀਂ ਆਪਦੀ ਗੱਲ ਜਾਰੀ ਰੱਖੋ ਜੀ।
ਸਭ ਤੋਂ ਸਿਆਣੇ, ਇਹਨਾਂ ਨੂੰ ਬਹਾਓ। ਮੈਂ ਗੱਲ ਇੱਕ, ਜਿਹੜੇ ਸਮਝਦੇ ਆ ਕਿ ਅਸੀਂ ਜੰਮੇ ਹੀ ਸਿਆਣੇ ਆ, ਜਿਹੜੇ ਸਮਝਦੇ ਆ ਕਿ ਸਾਡੇ ਤੋਂ ਬਿਨਾਂ ਅਕਲ ਕਿਸੇ ਨੂੰ ਨਹੀਂ। ਸਰ, ਹਰ ਗੱਲ ਤੇ ਸਾਨੂੰ ਟੀਚਰਾਂ ਕਰਦੇ ਆ, ਮਖੌਲ ਕਰਦੇ ਆ। ਸਰ, ਬਹੁਤ ਮਖੌਲ ਕਰਦੇ ਆ, ਬਹੁਤ ਬਹੁਤ ਕੁਝ ਕਹਿੰਦੇ ਆ। ਬੱਲੇ ਕਿੱਥੇ ਗਏ ਸਰ? ਸੁਣੋ ਪਿਆਰੀ ਸਾਡੀ, ਸੁਣ ਲਓ ਹੁਣ, ਸੁਣ ਲਓ ਬਾਜਵਾ ਸਾਹਿਬ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣੋ, ਸੁਣੋ, ਕਿੱਥੇ ਗਏ? ਸੁਣੋ, ਉਹ ਸੁਣੋ ਜੀ, ਉਹ ਸੁਣੋ।
ਚੇਅਰ ਨੂੰ ਐਡਰੈਸ ਕਰੋ। ਜੋ ਵੀ ਕੁਝ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾਂਦਾ ਹੈ, ਰਿਕਾਰਡ ਨਾ ਕੀਤਾ ਜਾਵੇ। ਚੇਅਰ ਨੂੰ ਐਡਰੈਸ ਕਰੋ।
ਮੈਂ ਚੇਅਰ ਨੂੰ ਐਡਰੈਸ ਕਰ ਰਿਹਾ ਜੀ, ਬਹਾਓ ਇਹਨਾਂ ਨੂੰ।
ਤੁਸੀਂ ਕਰੋ, ਤੁਸੀਂ ਬੈਠੋ ਜੀ।
ਕਹਿਣਾ ਚਾਹੁੰਦਾ।
ਬਾਜਵਾ ਜੀ, ਬੈਠੋ ਤੁਸੀਂ। ਅੱਗੇ ਅੱਗੇ ਨੈਕਸਟ ਕਰਾਂ।
ਬੋਲਣਾ ਜੀ, ਮੈਂ ਬੋਲਣਾ।
ਮਹਾਰਾਜ, ਤੁਸੀਂ 15 ਮਿੰਟ ਲੈ ਗਏ ਹੋ। ਚਲੋ।
ਇਹ ਇਹਨਾਂ ਨੂੰ ਤਾਂ ਬਹਾਓ।
ਉਹ ਤੁਸੀਂ ਆਪਣੀ ਗੱਲ ਤੁਸੀਂ ਆਪਦੀ ਗੱਲ ਜਾਰੀ ਰੱਖੋ ਜੀ।
ਸਭ ਤੋਂ ਸਿਆਣੇ, ਇਹਨਾਂ ਨੂੰ ਬਹਾਓ। ਮੈਂ ਗੱਲ ਇੱਕ,